wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਟਰੰਪ ਪ੍ਰਸ਼ਾਸਨ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਅਮਰੀਕੀ ਸਰਕਾਰ ਦੇ ਵੱਲੋਂ ਭਾਰਤ ਦੀਆਂ ਵਸਤਾਂ ਦੇ ਉੱਤੇ 26% ਟੈਰਿਫ ਲਗਾਇਆ ਗਿਆ ਹੈ। ਟਰੰਪ ਨੇ ਭਾਰਤ ਵਿਰੋਧੀ ਨੀਤੀ ਆਪਣੀ ਦਿਖਾਉਣੀ ਸ਼ੁਰੂ ਕਰ ਦਿੱਤੀ ਹੈ। ਜਾਣਕਾਰਾਂ ਦੇ ਮੁਤਾਬਕ, ਆਰਥਿਕ ਮਾਹਰਾਂ ਦੇ ਮੁਤਾਬਕ 26% ਟੈਰਿਫ ਭਾਰਤ ਦੀਆਂ ਵਸਤਾਂ ਤੇ ਅਮਰੀਕਾ ਵੱਲੋਂ ਲਗਾਇਆ ਜਾਣਾ ਭਾਰਤ ਦੀ ਆਰਥਿਕਤਾ ਦੇ ਲਈ ਮਾੜੀ ਖਬਰ ਹੈ, ਕਿਉਂਕਿ ਮੈਨੂਫੈਕਚਰਿੰਗ ਸੈਕਟਰ ਦੇ ਵਿੱਚ ਜਿਹੜੀਆਂ ਵਸਤਾਂ ਭਾਰਤ ਵੱਲੋਂ ਅਮਰੀਕਾ ਨੂੰ ਐਕਸਪੋਰਟ ਕੀਤੀਆਂ ਜਾਂਦੀਆਂ ਨੇ, ਉਹਨਾਂ ਵਸਤਾਂ ਦੇ ਐਕਸਪੋਰਟ ਦੇ ਵਿੱਚ ਵੱਡੀ ਕਮੀ ਆਉਣ ਦੀ ਸੰਭਾਵਨਾ ਹੈ, ਕਿਉਂਕਿ ਦੂਜੇ ਮੁਲਕ ਨੇ ਅਮਰੀਕਾ ਜਿਹੜੀਆਂ ਵਸਤਾਂ ਐਕਸਪੋਰਟ ਕਰਦੇ ਨੇ, ਜਿਵੇਂ ਵੀਅਤਨਾਮ, ਬੰਗਲਾਦੇਸ਼ ਜਾਂ ਹੋਰ ਕਈ ਅਜਿਹੇ ਮੁਲਕ ਨੇ ਜਿਨ੍ਹਾਂ ਦੀ ਤੁਲਨਾ ਦੇ ਵਿੱਚ ਭਾਰਤ ਦੀਆਂ ਵਸਤਾਂ ਪਹਿਲਾਂ ਅਮਰੀਕੀ ਵਪਾਰੀਆਂ ਨੂੰ ਸਸਤੀਆਂ ਪੈਂਦੀਆਂ ਸਨ, ਤੇ ਹੁਣ ਟੈਰਿਫ ਵਧਣ ਦੇ ਨਾਲ ਅਮਰੀਕਾ ਦੇ ਵਿੱਚ ਭਾਰਤ ਜੇਕਰ ਐਕਸਪੋਰਟ ਕਰਦਾ ਹੈ ਆਪਣੀਆਂ ਵਸਤਾਂ ਤਾਂ ਅਮਰੀਕੀ ਗਾਹਕਾਂ ਨੂੰ ਇਸ ਦਾ ਵੱਧ ਮੁੱਲ ਦੇਣਾ ਪਵੇਗਾ, ਕਿਉਂਕਿ ਭਾਰਤ ਤੋਂ ਅਮਰੀਕਾ ਭੇਜੀਆਂ ਗਈਆਂ ਵਸਤਾਂ ਤੇ 26% ਵੱਧ ਟੈਰਿਫ ਹੁਣ ਲੱਗੇਗਾ। ਇਸ ਕਰਕੇ ਭਾਰਤ ਦਾ ਐਕਸਪੋਰਟ ਹੈ ਜਿਹੜਾ ਅਮਰੀਕਾ ਦੇ ਨਾਲ ਘਟ ਸਕਦਾ ਹੈ, ਭਾਰਤ ਦਾ ਵਪਾਰ ਹੈ ਜਿਹੜਾ ਵੱਡੇ ਪੱਧਰ ਤੇ ਅਮਰੀਕਾ ਦੇ ਨਾਲ ਹੁੰਦਾ ਹੈ ਉਹ ਘਟ ਸਕਦਾ ਹੈ। ਇਸ ਦੇ ਨਾਲ ਭਾਰਤ ਨੂੰ ਵੱਡੀ ਆਰਥਿਕ ਹਾਨੀ ਹੋਵੇਗੀ, ਅਜਿਹਾ ਅਨੁਮਾਨ ਲਗਾਇਆ ਗਿਆ ਹੈ। ਸੋ ਭਾਰਤ ਦੀ ਆਰਥਿਕਤਾ ਦੇ ਲਈ ਜਿਹੜੀਆਂ ਇੰਡਸਟਰੀਜ਼ ਭਾਰਤ ਦੇ ਵਿੱਚ ਐਕਸਪੋਰਟ ਦੀਆਂ ਇੰਡਸਟਰੀ ਨੇ, ਲੁਧਿਆਣੇ ਦੇ ਵਿੱਚ ਵੀ ਕੱਪੜੇ ਦਾ ਬਹੁਤ ਵੱਡਾ ਕਾਰੋਬਾਰ ਹੈ, ਹੌਜ਼ਰੀ ਦਾ ਕਾਰੋਬਾਰ ਹੈ, ਜਾਂ ਫਿਰ ਮਸ਼ੀਨਰੀ ਜਿਹੜੀ ਅਮਰੀਕਾ ਨੂੰ ਐਕਸਪੋਰਟ ਕੀਤੀ ਜਾਂਦੀ ਹੈ, ਹੋਰ ਵੀ ਕਈ ਤਰ੍ਹਾਂ ਦੇ ਐਕਸਪੋਰਟ ਅਮਰੀਕਾ ਨੂੰ ਭਾਰਤ ਦੇ ਵੱਲੋਂ ਕੀਤੇ ਜਾਂਦੇ ਨੇ। ਸੋ ਇਹਨਾਂ ਐਕਸਪੋਰਟ ਦੇ ਵਿੱਚ ਵੱਡੀ ਕਮੀ ਆਵੇਗੀ। ਇਸ ਨੂੰ ਲੈ ਕੇ ਹੁਣ ਭਾਰਤ ਦੇ ਵਿੱਚ ਵਿਰੋਧੀ ਸਿਆਸੀ ਪਾਰਟੀਆਂ ਵੱਲੋਂ ਕੇਂਦਰ ਦੀ BJP ਸਰਕਾਰ ਦਾ ਘਿਰਾਓ ਕੀਤਾ ਜਾ ਰਿਹਾ, ਵਿਰੋਧ ਕੀਤਾ ਜਾ ਰਿਹਾ ਹੈ। ਸੰਸਦ ਦੇ ਵਿੱਚ ਵੀ ਆਗੂ ਇਸ ਮੁੱਦੇ ਨੂੰ ਚੁੱਕ ਰਹੇ ਨੇ। ਇਲਜ਼ਾਮ ਇਹ ਲਗਾਏ ਜਾ ਰਹੇ ਨੇ ਕਿ BJP ਦੀ ਸਰਕਾਰ ਸਹੀ ਤਰੀਕੇ ਦੇ ਨਾਲ ਆਰਥਿਕ ਨੀਤੀਆਂ ਨੂੰ ਨਿਰਦੇਸ਼ਿਤ ਨਹੀਂ ਕਰ ਸਕੀ। ਅਮਰੀਕਾ ਦੇ ਨਾਲ ਸੰਬੰਧਾਂ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਨੇ। ਮੋਦੀ ਉਂਝ ਤਾਂ ਟਰੰਪ ਨੂੰ ਆਪਣਾ ਦੋਸਤ ਦੱਸਦੇ ਨੇ, ਪਰ ਦੂਜੇ ਪਾਸੇ ਟਰੰਪ ਪ੍ਰਸ਼ਾਸਨ ਭਾਰਤ ਦੇ ਉੱਤੇ ਐਡੀ ਵੱਡੀ ਟੈਰਿਫ ਲਗਾ ਰਿਹਾ, ਭਾਰਤ ਵਿਰੋਧੀ ਕੰਮ ਕਰ ਰਿਹਾ, ਇਹ ਸਵਾਲ ਵੀ ਵਿਰੋਧੀਆਂ ਦੇ ਵੱਲੋਂ ਚੁੱਕੇ ਜਾ ਰਹੇ ਨੇ ਸੰਸਦ ਦੇ ਵਿੱਚ। ਚਾਹੇ ਆਮ ਆਦਮੀ ਪਾਰਟੀ ਦੇ ਆਗੂ ਰਾਘਵ ਚੱਢਾ ਹੋਣ, ਉਹਨਾਂ ਨੇ ਰਾਜ ਸਭਾ ਦੇ ਵਿੱਚ ਇਹ ਮੁੱਦਾ ਚੁੱਕਿਆ। ਕਾਂਗਰਸ ਦੇ ਵੱਲੋਂ ਲੋਕ ਸਭਾ ਦੇ ਵਿੱਚ ਇਹ ਮੁੱਦਾ ਚੁੱਕਿਆ ਗਿਆ ਹੈ। raja warring ਵੱਡੇ ਪੱਧਰ ਤੇ ਇਹ ਮੁੱਦਾ ਚੁੱਕਿਆ ਗਿਆ raja warring ਦੇ ਵੱਲੋਂ ਕਿ ਅਮਰੀਕੀ ਟੈਰਿਫ ਹੈ ਜਿਹੜਾ ਕੇਂਦਰ ਸਰਕਾਰ ਕਿਉਂ ਨਹੀਂ ਬੋਲਦੀ, ਆਖਿਰ ਭਾਰਤ ਵੱਲੋਂ ਵਪਾਰਕ ਪੱਧਰ ਤੇ, ਆਰਥਿਕ ਪੱਧਰ ਤੇ ਜਵਾਬੀ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ, ਭਾਰਤ ਇਸ ਤਰ੍ਹਾਂ ਦਾ ਟੈਰਿਫ ਜਾਂ ਇਸ ਤਰ੍ਹਾਂ ਦੀ ਪਾਬੰਦੀ ਅਮਰੀਕਾ ਤੇ ਕਿਉਂ ਨਹੀਂ ਲਗਾਉਂਦਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਿੱਧੇ ਸੰਬੋਧਨ ਹੋ ਕੇ raja warring ਵੱਲੋਂ, ਕਾਂਗਰਸ ਦੇ ਆਗੂ raja warring ਅਤੇ ਹੋਰ ਕਾਂਗਰਸੀ ਆਗੂਆਂ ਵੱਲੋਂ ਇਹ ਸਵਾਲ ਚੁੱਕੇ ਜਾ ਰਹੇ ਨੇ BJP ਦੀ ਸਰਕਾਰ ਤੇ। ਇਸੇ ਨੂੰ ਲੈ ਕੇ, ਭਾਰਤ ਤੇ ਲੱਗੇ ਟੈਰਿਫ ਨੂੰ ਲੈ ਕੇ ਕਾਂਗਰਸ ਦੇ ਵੱਲੋਂ ਵੱਡਾ ਪ੍ਰਦਰਸ਼ਨ ਅੱਜ ਸੰਸਦ ਦੇ ਬਾਹਰ ਕੀਤਾ ਗਿਆ। raja warring ਦੀ ਅਗਵਾਈ ਦੇ ਵਿੱਚ ਕਾਂਗਰਸ ਤੇ ਵਿਰੋਧੀ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ, ਟਰੰਪ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ ਅਤੇ ਭਾਰਤ ਵਿਰੋਧੀ ਜੋ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਲਿਆ ਗਿਆ ਉਸ ਫੈਸਲੇ ਦੇ ਖਿਲਾਫ ਭਾਰਤ ਸਰਕਾਰ ਵੱਲੋਂ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਭਾਰਤ ਵੀ ਇਸ ਤਰ੍ਹਾਂ ਦੇ ਆਰਥਿਕ ਜਿਹੜੇ ਆਪਣੇ ਫੈਸਲੇ ਆ ਉਹ ਲਵੇ, ਤਾਂ ਕਿ ਅਮਰੀਕਾ ਦੇ ਖਿਲਾਫ ਜਿਹੜਾ ਅਮਰੀਕਾ ਨੇ ਭਾਰਤ ਦੇ ਖਿਲਾਫ ਟੈਰਿਫ ਲਗਾਇਆ, ਉਸ ਨੂੰ ਲੈ ਕੇ ਅਮਰੀਕਾ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਕਿ ਭਾਰਤ ਵੀ ਇਸ ਤਰ੍ਹਾਂ ਦੇ ਬਿਜ਼ਨਸ ਨਾਲ ਸੰਬੰਧਿਤ, ਵਪਾਰ ਨਾਲ ਸੰਬੰਧਿਤ ਕਾਰਵਾਈਆਂ ਕਰ ਸਕਦਾ। ਸੋ ਵੱਡਾ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਹੈ। ਅਮਰੀਕੀ ਟੈਰਿਫ ਤੋਂ ਬਾਅਦ ਵਿਰੋਧੀ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੇ ਇਸ ਕੰਮ ਨੂੰ ਲੈ ਕੇ ਜਵਾਬੀ ਕਾਰਵਾਈ ਕਰਨ, ਚਾਹੇ ਉਹ ਆਰਥਿਕ ਖਿੱਤੇ ਦੇ ਵਿੱਚ ਕਾਰਵਾਈ ਹੋਵੇ, ਚਾਹੇ ਡਿਪਲੋਮੈਟਿਕ ਤੌਰ ਤੇ ਅਮਰੀਕਾ ਨੂੰ ਇਸ ਗੱਲ ਦਾ ਅਹਿਸਾਸ ਕਰਾਉਣਾ ਜ਼ਰੂਰੀ ਹੈ ਕਿ ਭਾਰਤ ਦੁਨੀਆ ਦਾ ਬਹੁਤ ਮਹੱਤਵਪੂਰਨ ਮੁਲਕ ਹੈ ਤੇ ਇਸ ਤਰ੍ਹਾਂ ਦੇ ਟੈਰਿਫ ਲਗਾ ਕੇ ਅਮਰੀਕਾ ਦਾਦਾਗਿਰੀ ਨਹੀਂ ਕਰ ਸਕਦਾ। ਇਸ ਕਰਕੇ ਵਿਰੋਧੀ ਸਿਆਸੀ ਪਾਰਟੀਆਂ ਵੱਲੋਂ ਵੱਡੇ ਪੱਧਰ ਤੇ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਹੈ ਕਿ ਭਾਰਤ ਵੀ ਇਸ ਤਰ੍ਹਾਂ ਦੀ ਜਵਾਬੀ ਕਾਰਵਾਈ ਕਰੇ, ਤਾਂ ਜੋ ਅਮਰੀਕਾ ਨੂੰ ਉਸ ਦੀ ਗਲਤੀ ਦਾ ਅਹਿਸਾਸ ਹੋ ਸਕੇ।